ਸੂਹੀ ਮਹਲਾ ਪੰਜਵਾਂ। ਧੰਨ ਸੁਹਾਗਨ ਜੋ ਪ੍ਰਭੂ ਪਛਾਨੈ। ਧੰਨ ਹੈ ਉਹ ਸੁਹਾਗਣ ਜੀਵ ਇਸਤਰੀ ਜਿਹਨੇ ਪ੍ਰਭੂ ਦੀ ਪਛਾਣ ਕਰ ਲਈ ਹੈ, ਜਿਹਨੇ ਪ੍ਰਭੂ ਨਾਲ ਸਾਂਝ ਪਾ ਲਈ ਹੈ। ਮਾਨੈ ਹੁਕਮ ਤਜੈ ਅਭਿਮਾਨੈ, ਤੇ ਗੁਰੂ ਦਾ ਹੁਕਮ ਮੰਨ ਲਿਆ, ਹੰਕਾਰ ਛੱਡ ਦਿੱਤਾ। ਪ੍ਰਿਅ ਸਿਉ ਰਾਤੀ ਰਲੀਆਂ ਮਾਨੈ, ਰੱਬ ਨਾਲ ਰਤੀ ਹੋਈ ਰੱਬੀ ਰੰਗ ਨੂੰ ਮਾਣਦੀ ਹੈ। ਸੁਨ ਸਖੀਏ ਪ੍ਰਭ ਮਿਲਣ ਨਿਸ਼ਾਨੀ, ਸੁਣ ਸਹੇਲੀਏ, ਰੱਬ ਨੂੰ ਮਿਲਣ ਦੀ ਤੈਨੂੰ ਨਿਸ਼ਾਨੀ ਦੱਸਾਂ। ਮਨ ਤਨ ਅਰਪ ਤਜ ਲਾਜ ਲੋਕਾਨੀ, ਮਨ ਤੇ ਤਨ ਗੁਰੂ ਦੇ ਹਵਾਲੇ ਕਰ ਦੇ ਤੇ ਲੋਕਾਂ ਦੀ ਲਾਜ, ਲੋਕ ਕੀ ਕਹਿੰਦੇ ਨੇ ਇਹ ਪਰਵਾਹ ਛੱਡ ਦੇ। ਸਖੀ ਸਹੇਲੀ ਕੋ ਸਮਝਾਵੈ, ਸਤ ਸੰਗਣ ਸਹੇਲੀ ਆਪਣੀ ਸਤਸੰਗ ਸਹੇਲੀ ਨੂੰ ਸਮਝਾਉਂਦੀ ਹੈ। ਸੋਈ ਕਮਾਵੈ ਜੋ ਪ੍ਰਭ ਭਾਵੈ, ਉਹੋ ਹੀ ਕਮਾਉਣਾ ਚਾਹੀਦਾ ਹੈ ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ। ਸਾ ਸੁਹਾਗਣ ਅੰਕ ਸਮਾਵੈ, ਉਹ ਸੁਹਾਗ ਭਾਗ ਵਾਲੀ ਜੀਵ ਇਸਤਰੀ ਉਸ ਪ੍ਰਭੂ ਦੇ ਵਿੱਚ ਲੀਨ ਰਹਿੰਦੀ ਹੈ। ਗਰਭ ਗਹੇਲੀ ਮਹਲ ਨਾ ਪਾਵੈ, ਹੰਕਾਰ ਵਿੱਚ ਰਤੀ ਹੋਈ ਜੀਵ ਇਸਤਰੀ ਉਸ ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣਾ ਸਕਦੀ। ਫਿਰ ਪਛਤਾਵੈ ਜਬ ਰੈਣ ਬਿਹਾਵੈ, ਜਦੋਂ ਜ਼ਿੰਦਗੀ ਦੀ ਰਾਤ ਬੀਤ ਜਾਂਦੀ ਹੈ ਤਦੋਂ ਉਸ ਨੂੰ ਉਹ ਪਛਤਾਉਂਦੀ ਹੈ। ਕਰਮਹੀਣ ਮਨਮੁਖ ਦੁੱਖ ਪਾਵੈ, ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲੀ ਉਹ ਮੰਦਭਾਗਣ ਜੀਵ ਇਸਤਰੀ ਸਦਾ ਦੁੱਖ ਪਾਉਂਦੀ ਰਹਿੰਦੀ ਹੈ। ਬਿਨਉ ਕਰੀ ਜੇ ਜਾਣਾ ਦੂਰ, ਲੋਕ ਲਾਜ ਦੀ ਖਾਤਰ ਮੈਂ ਤਾਂ ਹੀ ਪ੍ਰਮਾਤਮਾ ਦੇ ਦਰ ਤੇ ਅਰਦਾਸ ਕਰਾਂ ਜੇ ਮੈਂ ਉਸ ਨੂੰ ਕਿਤੇ ਦੂਰ ਵਸਦਾ ਸਮਝਾਂ। ਪ੍ਰਭ ਅਬਿਨਾਸੀ ਰਹਿਆ ਭਰਪੂਰ, ਉਹ ਨਾਸ਼ ਰਹਿਤ ਪਰਮਾਤਮਾ ਤਾਂ ਹਰ ਥਾਂ ਹਰ ਜਗ੍ਹਾ ਤੇ ਵਿਆਪਕ ਹੈ। ਜਨ ਨਾਨਕ ਗਾਵੈ ਦੇਖ ਹਦੂਰ, ਦਾਸ ਨਾਨਕ ਤਾਂ ਉਸ ਨੂੰ ਆਪਣੇ ਅੰਗ ਸੰਗ ਵਸਦਾ ਵੇਖ ਕੇ ਉਸ ਦੀ ਸਿਫਤ ਸਲਾਹ ਕਰਦਾ ਹੈ। ਸੂਹੀ ਮਹੱਲਾ ਪੰਜਵਾਂ। ਗ੍ਰਿਹ ਵਸ ਗੁਰ ਕੀਨਾ, ਹਉ ਘਰ ਕੀ ਨਾਰ। ਹੇ ਸਖੀ, ਉਸ ਖਸਮ ਪ੍ਰਭੂ ਨੇ ਗੁਰੂ ਦੇ ਰਾਹੀਂ ਮੇਰਾ ਸਰੀਰ ਘਰ ਮੇਰੇ ਵਸ ਵਿੱਚ ਕਰ ਦਿੱਤਾ। ਹੁਣ ਮੈਂ ਉਸ ਦੀ ਕਿਰਪਾ ਨਾਲ ਇਸ ਘਰ ਦੀ ਮਾਲਕ ਬਣ ਗਈ ਹਾਂ।
ਦਸ ਦਾਸੀ ਕਰ ਦੀਨੀ ਪਾਤਾਰ। ਉਸ ਖਸਮ ਪ੍ਰਮਾਤਮਾ ਨੇ ਦਸਾਂ ਹੀ ਇੰਦਰੀਆਂ ਨੂੰ ਮੇਰੀਆਂ ਦਾਸੀਆਂ ਬਣਾ ਦਿੱਤਾ। ਸਗਲ ਸਮਗਰੀ ਮੈਂ ਘਰ ਕੀ ਜੋੜੀ। ਉੱਚੇ ਆਤਮਿਕ ਗੁਣਾਂ ਦਾ ਮੈਂ ਆਪਣੇ ਸਰੀਰ ਘਰ ਦਾ ਸਾਰਾ ਸਮਾਨ ਜੋੜ ਕੇ ਸਜਾ ਕੇ ਰੱਖ ਦਿੱਤਾ ਹੈ। ਆਸ ਪਿਆਸੀ ਪਿਰ ਕੋ ਲੋੜੀ। ਹੁਣ ਮੈਂ ਪ੍ਰਭੂ ਪਤੀ ਦੇ ਦਰਸ਼ਨ ਦੀ ਆਸ ਤੇ ਤਾਂਘ ਵਿੱਚ ਉਸ ਦੀ ਉਡੀਕ ਕਰ ਰਹੀ ਹਾਂ। ਕਵਨ ਕਵਨ ਕਹਾਂ ਗੁਣ ਕੰਤ ਪਿਆਰੇ। ਹੇ ਸਖੀ, ਪਿਆਰੇ ਕੰਤ ਪ੍ਰਭੂ ਦੇ ਮੈਂ ਕਿਹੜੇ ਗੁਣ ਦੱਸਾਂ? ਸੋ ਘੜ ਸਰੂਪ ਦਿਆਲ ਮੁਰਾਰੇ। ਰਹਾਉ। ਸੁਚੱਜੇ ਦਇਆਵਾਨ ਪ੍ਰਭੂ ਦੇ ਕਿਹੜੇ ਕਿਹੜੇ ਗੁਣ ਦੱਸਾਂ? ਸਤ ਸ਼ਿੰਗਾਰ ਭਉ ਅੰਜਨ ਪਾਇਆ। ਹੇ ਸਖੀ, ਖਸਮ ਪ੍ਰਭੂ ਦੀ ਕਿਰਪਾ ਨਾਲ ਸੁੱਚੇ ਆਚਰਣ ਨੂੰ ਮੈਂ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਿਆ। ਉਸ ਦੇ ਡਰ ਅਦਬ ਦਾ ਮੈਂ ਅੱਖਾਂ ਵਿੱਚ ਸੁਰਮਾ ਪਾ ਲਿਆ। ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ। ਉਸ ਦੀ ਮਿਹਰ ਨਾਲ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਪਾਨ ਮੈਂ ਮੂੰਹ ਨਾਲ ਖਾਧਾ। ਕੰਗਨ ਬਸਤ ਗਹਿਣੇ ਬਨੇ ਸੁਹਾਵੇ। ਹੇ ਸਖੀ, ਉਸ ਦੇ ਕੰਗਣ, ਕੱਪੜੇ, ਗਹਿਣੇ ਸੋਹਣੇ ਲੱਗਣ ਲੱਗ ਪੈਂਦੇ ਹਨ। ਸਾਰੇ ਧਾਰਮਿਕ ਉਦਮ ਸਫਲ ਹੋ ਜਾਂਦੇ ਹਨ। ਧਨ ਸਭ ਸੁਖ ਪਾਵੈ ਜਾਂ ਪਿਰ ਘਰ ਆਵੈ। ਜਦੋਂ ਪ੍ਰਭੂ ਪਤੀ ਹਿਰਦੇ ਘਰ ਵਿੱਚ ਵਸਦਾ ਹੈ, ਤਦੋਂ ਜੀਵ ਇਸਤਰੀ ਸਾਰੇ ਸੁੱਖ ਹਾਸਲ ਕਰ ਲੈਂਦੀ ਹੈ। ਗੁਣ ਕਾਮਣ ਕਰ ਕੰਤ ਰਿਝਾਇਆ। ਹੇ ਸਖੀ, ਗੁਣਾਂ ਦੇ ਟੂਣੇ ਬਣਾ ਕੇ ਉਸ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਖੁਸ਼ ਕਰ ਲਿਆ। ਵਸ ਕਰ ਲੀਨਾ ਗੁਰ ਭਰਮ ਚੁਕਾਇਆ। ਗੁਰੂ ਨੇ ਜਿਸ ਦੀ ਭਟਕਣਾ ਦੂਰ ਕਰ ਦਿੱਤੀ, ਉਸ ਨੇ ਪ੍ਰਭੂ ਪਤੀ ਨੂੰ ਆਪਣੇ ਵਸ ਵਿੱਚ ਕਰ ਲਿਆ। ਸਭ ਤੇ ਉੱਚਾ ਮੰਦਰ ਮੇਰਾ। ਹੇ ਸਖੀ, ਉਸ ਖਸਮ ਪ੍ਰਭੂ ਦੀ ਕਿਰਪਾ ਨਾਲ ਹੀ ਮੇਰਾ ਹਿਰਦਾ ਘਰ ਸਭ ਵਾਸ਼ਨਾਵਾਂ ਤੋਂ ਉੱਚਾ ਹੋ ਗਿਆ ਹੈ। ਸਭ ਕਾਮਣ ਤਿਆਗੀ ਪ੍ਰਿਉ ਪ੍ਰੀਤਮ ਮੇਰਾ। ਹੋਰ ਸਾਰੀਆਂ ਇਸਤਰੀਆਂ ਨੂੰ ਛੱਡ ਕੇ ਉਹ ਪ੍ਰੀਤਮ ਮੇਰਾ ਪਿਆਰਾ ਬਣ ਗਿਆ ਹੈ। ਪ੍ਰਗਟਿਆ ਸੂਰ ਜੋਤ ਉਜਿਆਰਾ। ਹੇ ਸਖੀ, ਉਸ ਕੰਤ ਦੀ ਕਿਰਪਾ ਨਾਲ ਮੇਰੇ ਅੰਦਰ ਪ੍ਰਮਾਤਮਾ ਜੀਵਨ ਦਾ ਸੂਰਜ ਚੜ੍ਹ ਪਿਆ, ਆਤਮਿਕ ਜੀਵਨ ਦੀ ਜੋਤ ਜਗ ਪਈ। ਸੇਜ ਵਿਛਾਈ ਸਰਦ ਅਪਾਰਾ।
ਬੇਅੰਤ ਪ੍ਰਭੂ ਦੀ ਸ਼ਰਧਾ ਦੀ ਸੇਜ ਮੈਂ ਵਿਛਾ ਦਿੱਤੀ। ਮੇਰੇ ਹਿਰਦੇ ਵਿੱਚ ਪ੍ਰਭੂ ਵਾਸਤੇ ਪੂਰੀ ਸ਼ਰਧਾ ਬਣ ਗਈ। ਨਵ ਰੰਗ ਲਾਲ ਸੇਜ ਰਾਵਣ ਆਇਆ। ਹੁਣ ਆਪਣੀ ਮਿਹਰ ਨਾਲ ਹੀ ਉਹ ਨਿਤ ਨਵੇਂ ਪਿਆਰ ਨਾਲ ਪ੍ਰੀਤਮ ਮੇਰੇ ਹਿਰਦੇ ਦੀ ਸੇਜ ਉੱਤੇ ਆ ਬੈਠਾ ਹੈ। ਜਨ ਨਾਨਕ ਪਿਰ ਧਨ ਮਿਲ ਸੁਖ ਪਾਇਆ। ਹੇ ਦਾਸ ਨਾਨਕ, ਪ੍ਰਭੂ ਪਤੀ ਨੂੰ ਮਿਲ ਕੇ ਜੀਵ ਇਸਤਰੀ ਆਤਮਿਕ ਆਨੰਦ ਮਾਣਦੀ ਹੈ। ਸੂਹੀ ਮਹੱਲਾ ਪੰਜਵਾਂ। ਉਮਕਿਓ ਹੀਓ ਮਿਲਨ ਪ੍ਰਭ ਤਾਈ। ਮੇਰਾ ਹਿਰਦਾ ਪ੍ਰਭੂ ਨੂੰ ਮਿਲਣ ਵਾਸਤੇ ਖੁਸ਼ੀ ਨਾਲ ਨੱਚ ਪਿਆ। ਖੋਜਤ ਚਰਿਓ ਦੇਖਿਓ ਪ੍ਰਿਅ ਜਾਈ। ਪ੍ਰਭੂ ਨੂੰ ਲੱਭਣ ਚੜ੍ਹ ਪਿਆ ਕਿ ਮੈਂ ਪਿਆਰੇ ਦੇ ਰਹਿਣ ਦੀ ਥਾਂ ਕਿਤੇ ਵੇਖਾਂ।
ਸੁਨਤ ਸੰਦੇਸਰੋ
ਪ੍ਰਿਅ ਗ੍ਰਿਹ ਸੇਜ ਵਿਛਾਈ। ਹੇ ਸਖੀ, ਪਿਆਰੇ ਦਾ ਸੁਨੇਹਾ ਸੁਣਦਿਆਂ ਮੈਂ ਹਿਰਦੇ ਘਰ ਵਿੱਚ ਸੇਜ ਵਿਛਾ ਦਿੱਤੀ ਹੈ। ਭ੍ਰਮ ਭ੍ਰਮ ਆਇਓ ਤੋ ਨਦਰ ਨਾ ਪਾਈ। ਪਰ ਭਟਕ ਭਟਕ ਕੇ ਮੁੜ ਆਇਆ ਜਦੋਂ ਪ੍ਰਭੂ ਦੀ ਮਿਹਰ ਦੀ ਨਿਗਾਹ ਹਾਸਲ ਨਾ ਹੋਈ। ਕਿਨ ਬਿਧ ਹੀਅਰੋ ਧੀਰੈ ਨਹੀਂ ਮਾਨੋ। ਹੇ ਸੱਜਣ ਪ੍ਰਭੂ, ਮੈਨੂੰ ਮਿਲ, ਮੈਂ ਤੈਥੋਂ ਸਦਕੇ ਜਾਂਦੀ ਹਾਂ। ਮਿਲ ਸਾਜਨ ਹਉ ਤੁਝ ਕੁਰਬਾਨੋ। ਰਹਾਉ। ਤੇਰੇ ਦਰਸ਼ਨ ਤੋਂ ਬਿਨਾਂ ਮੇਰਾ ਇਹ ਨਿਮਾਣਾ ਦਿਲ ਕਿਵੇਂ ਧੀਰਜ ਫੜੇ? ਏਕਾ ਸੇਜ ਵਿਛੀ ਧਨ ਕੰਤਾ। ਹੇ ਸਖੀ, ਜੀਵ ਇਸਤਰੀ ਅਤੇ ਪ੍ਰਭੂ ਪਤੀ ਦੀ ਇੱਕੋ ਹੀ ਸੇਜ ਜੀਵ ਇਸਤਰੀ ਦੇ ਹਿਰਦੇ ਵਿੱਚ ਵਿਛੀ ਹੋਈ ਹੈ। ਧਨ ਸੂਤੀ ਫੇਰ ਸਦ ਜਾਗੰਤਾ। ਪਰ ਜੀਵ ਇਸਤਰੀ ਸਦਾ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੀ ਰਹਿੰਦੀ ਹੈ। ਪ੍ਰਭੂ ਪਤੀ ਸਦਾ ਜਾਗਦਾ ਰਹਿੰਦਾ ਹੈ, ਮਾਇਆ ਦੇ ਪ੍ਰਭਾਵ ਤੋਂ ਉੱਤੇ ਰਹਿੰਦਾ ਹੈ। ਪੀਓ ਮਦੁਰੋ ਧਨ ਮਤਵੰਤਾ। ਜੀਵ ਇਸਤਰੀ ਇਉਂ ਮਸਤ ਰਹਿੰਦੀ ਹੈ ਜਿਵੇਂ ਇਸ ਨੇ ਸ਼ਰਾਬ ਪੀਤੀ ਹੋਵੇ। ਧਨ ਜਾਗੈ ਜੇ ਪਿਰ ਬੋਲੰਤਾ। ਹਾਂ, ਜੀਵ ਇਸਤਰੀ ਜਾਗ ਵੀ ਸਕਦੀ ਹੈ ਜੇ ਪ੍ਰਭੂ ਪਤੀ ਆਪ ਜਗਾਏ। ਭਈ ਨਿਰਾਸੀ ਬਹੁਤ ਦਿਨ ਲਾਗੇ। ਹੇ ਸਖੀ, ਉਮਰ ਦੇ ਬਹੁਤ ਸਾਰੇ ਦਿਨ ਬੀਤ ਗਏ ਹਨ, ਹੁਣ ਮੈਂ ਨਿਰਾਸ਼ ਹੋ ਗਈ ਹਾਂ। ਦੇਸ ਦਿਸੰਤਰ ਮੈਂ ਸਗਲੇ ਝਾਗੇ। ਮੈਂ ਬਾਹਰ ਹੋਰ ਹੋਰ ਪਾਸੇ ਦੇਸ਼ ਭਾਲ ਵੇਖੇ ਹਨ, ਪਰ ਬਾਹਰ ਪ੍ਰਭੂ ਪਤੀ ਕਿਤੇ ਲੱਭਾ ਨਹੀਂ। ਖਿਨ ਰਹਨ ਨ ਪਾਵੋਂ ਬਿਨ ਪਗ ਪਾਗੇ।
ਉਸ ਪ੍ਰਭੂ ਪਤੀ ਦੇ ਚਰਨਾਂ ਉੱਤੇ ਪੈਣ ਤੋਂ ਬਿਨਾਂ ਮੈਨੂੰ ਇੱਕ ਛਿਨ ਵਾਸਤੇ ਵੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਹੋਏ ਕਿਰਪਾਲ ਪ੍ਰਭ ਮਿਲਹੁ ਸੁਭਾਗੇ। ਹਾਂ, ਜੇ ਸਖੀ, ਜੇ ਉਹ ਆਪ ਕਿਰਪਾਲ ਹੋਵੇ ਤਾਂ ਸਹੀ ਜੀਵ ਇਸਤਰੀਆਂ ਚੰਗੇ ਭਾਗ ਜਾਗਣ ਨਾਲ ਉਸ ਪ੍ਰਭੂ ਨੂੰ ਮਿਲ ਸਕਦੀਆਂ ਹਨ। ਭਇਓ ਕਿਰਪਾਲ ਸਤ ਸੰਗ ਮਿਲਾਇਆ। ਪ੍ਰਭੂ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ, ਮੈਨੂੰ ਉਸ ਨੇ ਸਤਸੰਗ ਵਿੱਚ ਮਿਲਾ ਦਿੱਤਾ ਹੈ। ਬੂਝੀ ਤਪਤ ਘਰੈ ਪਿਰ ਪਾਇਆ। ਮੇਰੀ ਵਿਕਾਰਾਂ ਦੀ ਤਪਸ਼ ਮਿਟ ਗਈ ਹੈ, ਮੈਂ ਉਸ ਪ੍ਰਭੂ ਪਤੀ ਨੂੰ ਹਿਰਦੇ ਘਰ ਵਿੱਚ ਹੀ ਲੱਭ ਲਿਆ ਹੈ। ਸਗਲ ਸ਼ਿੰਗਾਰ ਹੁਣ ਮੁਝਹਿ ਸੁਹਾਇਆ। ਹੁਣ ਮੈਨੂੰ ਆਪਣੇ ਸਾਰੇ ਸ਼ਿੰਗਾਰ ਉਦਮ ਸੋਹਣੇ ਲੱਗ ਰਹੇ ਹਨ। ਕਹੁ ਨਾਨਕ ਗੁਰ ਭਰਮ ਚੁਕਾਇਆ। ਨਾਨਕ ਆਖਦਾ ਹੈ ਕਿ ਗੁਰੂ ਨੇ ਮੇਰੀ ਭਟਕਣਾ ਦੂਰ ਕਰ ਦਿੱਤੀ ਹੈ। ਜਹਾਂ ਦੇਖਾਂ ਤਹਾਂ ਪਿਰ ਹੈ ਭਾਈ। ਹੁਣ ਮੈਂ ਜਿੱਧਰ ਵੇਖਦਾ ਹਾਂ, ਮੈਨੂੰ ਪ੍ਰਭੂ ਹੀ ਦਿਸਦਾ ਹੈ। ਖੋਲਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ। ਗੁਰੂ ਨੇ ਮੇਰੇ ਅੰਦਰੋਂ ਭਰਮ ਦਾ ਪਰਦਾ ਲਾਹ ਦਿੱਤਾ, ਮੇਰਾ ਮਨ ਟਿਕ ਗਿਆ ਹੈ। ਸੂਹੀ ਮਹਲਾ ਪੰਜਵਾਂ। ਕਿਆ ਗੁਣ ਤੇਰੇ ਸਾਰ ਸੰਭਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਮੈਂ ਗੁਣਹੀਨ ਦੇ ਹੇ ਦਾਤਾਰ, ਮੈਂ ਤੇਰੇ ਕਿਹੜੇ-ਕਿਹੜੇ ਗੁਣ ਚੇਤੇ ਕਰਕੇ ਆਪਣੇ ਹਿਰਦੇ ਵਿੱਚ ਵਸਾਵਾਂ? ਬੈ ਖਰੀਦ ਕਿਆ ਕਰੇ ਚਤੁਰਾਈ, ਏ ਜੀਉ ਪਿੰਡ ਸਭ ਥਾਰੇ। ਮੈਂ ਤਾਂ ਤੇਰਾ ਮੁੱਲ ਖਰੀਦਿਆ ਸੇਵਕ ਹਾਂ, ਮੁੱਲ ਖਰੀਦਿਆ ਨੌਕਰ ਕੋਈ ਚਲਾਕੀ ਦੀ ਗੱਲ ਨਹੀਂ ਕਰ ਸਕਦਾ। ਹੇ ਦਾਤਾਰ, ਮੇਰਾ ਇਹ ਸਰੀਰ ਤੇ ਮੇਰੀ ਇਹ ਜਿੰਦ ਸਭ ਤੇਰੇ ਹੀ ਦਿੱਤੇ ਹੋਏ ਹਨ।
ਲਾਲ ਰੰਗੀਲੇ ਪ੍ਰੀਤਮ ਮਨ ਮੋਹਨਾ, ਤੇਰੇ ਦਰਸ਼ਨ ਕੋ ਹਮ ਬਾਰੇ। ਰਹਾਉ।
ਹੇ ਚੌਜੀ ਲਾਲ, ਹੇ ਪ੍ਰੀਤਮ, ਹੇ ਮਨ ਨੂੰ ਮੋਹ ਲੈਣ ਵਾਲੇ, ਅਸੀਂ ਜੀਵ ਤੇਰੇ ਦਰਸ਼ਨ ਤੋਂ ਕੁਰਬਾਨ ਹਾਂ।
ਪ੍ਰਭ ਦਾਤਾ ਮੋਹਿ ਦੀਨ ਭੇਖਾਰੀ, ਤੁਮ ਸਦਾ ਸਦਾ ਉਪਕਾਰੇ।
ਹੇ ਦਾਤਾਰ, ਤੂੰ ਮਾਲਕ ਹੈ, ਦਾਤਾਂ ਦੇਣ ਵਾਲਾ ਹੈ, ਦਾਤਾਂ ਦੇਣ ਵਾਲਾ ਹੈ, ਤੇਰੇ ਦਰ ਤੇ ਕੰਗਾਲ ਮੰਗਤਾ ਹਾਂ। ਤੂੰ ਸਦਾ ਹੀ, ਤੂੰ ਸਦਾ ਹੀ ਮੇਰੇ ਉੱਤੇ ਮਿਹਰਬਾਨੀਆਂ ਕਰਦਾ ਹੈ।
ਜੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗੰਮ ਅਪਾਰੇ।
ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗੰਮ ਅਪਾਰੇ। ਹੇ ਮੇਰੇ ਅਪਹੁੰਚ ਅਤੇ ਬੇਅੰਤ ਮਾਲਕ, ਕੋਈ ਐਸਾ ਕੰਮ ਨਹੀਂ ਜੋ ਤੇਰੀ ਮਦਦ ਤੋਂ ਬਿਨਾਂ ਮੈਥੋਂ ਹੋ ਸਕੇ। ਕਿਆ ਸੇਵ ਕਮਾਵੋ, ਕਿਆ ਕਹਿ ਰਿਝਾਵੋ, ਕਿਤ ਬਿਧ ਕਿਤ ਪਾਵੋ ਦਰਸਾਰੇ। ਕਿਆ ਸੇਵ ਕਮਾਵੋ, ਕਿਆ ਕਹਿ ਰਿਝਾਵੋ, ਬਿਧ ਕਿਤ ਪਾਵੋ ਦਰਸਾਰੇ। ਹੇ ਪ੍ਰਭੂ, ਮੈਂ ਤੇਰੀ ਕਿਹੜੀ ਸੇਵਾ ਕਰਾਂ? ਮੈਂ ਕੀ ਆਖ ਕੇ ਤੈਨੂੰ ਖੁਸ਼ ਕਰਾਂ? ਮੈਂ ਕਿਸ ਤਰ੍ਹਾਂ ਤੇਰਾ ਦੀਦਾਰ ਹਾਸਲ ਕਰਾਂ? ਮਿਤ ਨਹੀਂ ਪਾਈਐ, ਅੰਤ ਨਾ ਲਹੀਐ, ਮਨ ਤਰਸੈ ਚਰਨਾਰੇ। ਤੇਰੀ ਹਸਤੀ ਦਾ ਮਾਪ ਨਹੀਂ ਲੱਭ ਸਕਦਾ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਮੇਰਾ ਮਨ ਸਦਾ ਤੇਰੇ ਚਰਨਾਂ ਵਿੱਚ ਪਏ ਰਹਿਣ ਨੂੰ ਤਰਸਦਾ ਹੈ।
ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਨਾਰੇ।
ਹੇ ਪ੍ਰਭੂ, ਮੈਂ ਢੀਠ ਹੋ ਕੇ ਮੁੜ ਮੁੜ ਤੇਰੇ ਦਰ ਤੋਂ ਮੰਗਦਾ ਹਾਂ, ਮੈਨੂੰ ਇਹ ਦਾਨ ਮਿਲ ਜਾਏ ਕਿ ਮੇਰੇ ਮੱਥੇ ਉੱਤੇ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੱਗਦੀ ਰਹੇ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ।
ਹੇ ਨਾਨਕ ਦਾਸ, ਜਿਸ ਉੱਤੇ ਗੁਰੂ ਨੇ ਮਿਹਰ ਕਰ ਦਿੱਤੀ, ਪ੍ਰਭੂ ਨੇ ਉਸ ਨੂੰ ਆਪਣੇ ਹੱਥ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ।
ਸੂਹੀ ਮਹਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੂਹੀ ਰਾਗ ਅੰਦਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬੋਲ, ਜਿਨ੍ਹਾਂ ਨੂੰ ਸਾਹਿਬਾਂ ਨੇ ਤੀਸਰੇ ਘਰ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸੱਚੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ।
ਸੇਵਾ ਥੋਰੀ ਮੰਗਨ ਬਹੁਤਾ।
ਅਸੀਂ ਕਰਦੇ ਘੱਟ ਆਂ ਤੇ ਮੰਗਦੇ ਵੱਧ ਆਂ।
ਮਹਲ ਨ ਪਾਵੈ ਕਹਤੋ ਪਹੁਤਾ।
ਖਲੋਤਾ ਰਾਹ ਵਿੱਚ ਹੈ ਤੇ ਦਾਅਵੇ ਇਹ ਕਰਦਾ ਵੀ ਅਸੀਂ ਮੰਜ਼ਿਲ ਤੇ ਪਹੁੰਚ ਗਏ ਹਾਂ।
ਜੋ ਪ੍ਰਿਅ ਮਾਨੈ ਤਿਸ ਕੀ ਰੀਸਾ।
ਜਿਹੜੇ ਰੱਬ ਨੂੰ ਮੰਨਦੇ ਹਨ, ਸਿਰਫ ਉਹਨਾਂ ਦੀਆਂ ਰੀਸਾਂ ਕਰਦਾ ਹੈ।
ਕੂੜੇ ਮੂਰਖ ਕੀਹਾ ਠੀਸਾ। ਰਹਾਉ।
ਇਹ ਹੈ ਝੂਠੇ ਮੂਰਖ ਮਨੁੱਖ ਦੇ ਹਠ ਦੀ ਗੱਲ, ਜਿੱਦ ਦੀ ਗੱਲ।
ਭੇਖ ਦਿਖਾਵੈ ਸੱਚ ਨਾ ਕਮਾਵੈ।
ਸਿਰਫ ਵਿਖਾਵਾ ਕਰਦਾ ਪਰ ਸੱਚ ਤੇ ਤੁਰਦਾ ਨਹੀਂ।
ਕਹਤੋ ਮਹਲੀ ਨਿਕਟ ਨਾ ਆਵੈ।
ਕਹੀ ਜਾਂਦਾ ਮੈਂ ਮਹਿਲ 'ਚ ਬੈਠਾ, ਪਰ ਹੈ ਮਹਿਲ ਦੇ ਲਾਗੇ ਵੀ ਨਹੀਂ।
ਅਤੀਤ ਸਦਾਏ ਮਾਇਆ ਕਾ ਮਾਤਾ। ਆਪਣੇ ਆਪ ਨੂੰ ਤਿਆਗੀ ਦੱਸਦਾ, ਪਰ ਮਾਇਆ ਇਹਦੀ ਸੁਰਤ ਵਿੱਚ ਐ ਕੁੱਟ-ਕੁੱਟ ਕੇ ਭਰੀ ਪਈ ਹੈ। ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ। ਮਨੋਂ ਨਹੀਂ ਪਿਆਰ, ਪਰ ਜ਼ੁਬਾਨ ਨਾਲ ਮੂੰਹੋਂ ਮੂੰਹ ਬਹੁਤ ਦਾਅਵੇ ਕਰਦਾ ਵੀ ਬੜਾ ਪਿਆਰ ਕਰਦਾ। ਕਹੁ ਨਾਨਕ ਪ੍ਰਭ ਬਿਨਉ ਸੁਨੀਜੈ। ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਮੇਰੀ ਬੇਨਤੀ ਸੁਣ। ਕੁਚਲ ਕਠੋਰ ਕਾਮੀ ਮੁਕਤ ਕੀਜੈ। ਜੀਵ ਵਿਚਾਰਾ ਕੁਝ ਕਰਨ ਜੋਗਾ ਨਹੀਂ, ਇਹ ਮੰਦ ਕਰਮੀ ਹੈ, ਨਿਰਦਈ ਹੈ, ਵਿਸ਼ਈ ਹੈ, ਫਿਰ ਵੀ ਤੇਰਾ ਹੈ। ਇਸ ਨੂੰ ਇਹਨਾਂ ਵਿਕਾਰਾਂ ਤੋਂ ਖਲਾਸੀ ਬਖਸ਼। ਦਰਸ਼ਨ ਦੇਖੈ ਕੀ ਵਡਿਆਈ। ਅਸਾਂ ਜੀਵਾਂ ਨੂੰ ਇਹ ਵਡਿਆਈ ਬਖਸ਼ ਕੇ ਤੇਰਾ ਦਰਸ਼ਨ ਕਰ ਸਕੀਏ। ਤੁਮ ਸੁਖ ਦਾਤੇ ਪੁਰਖ ਸੁਭਾਈ। ਰਹਾਉ ਦੂਜਾ। ਹੇ ਪੁਰਖ ਪ੍ਰਭੂ, ਤੂੰ ਸਭ ਸੁੱਖ ਦੇਣ ਜੋਗਾ ਹੈ, ਤੂੰ ਪਿਆਰ ਭਰਪੂਰ ਹੈ, ਤੂੰ ਸਿੱਖਿਆ ਦਾ ਖਜ਼ਾਨਾ ਹੈ। ਸੂਹੀ ਮਹੱਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ। ਮੂਰਖ ਮਨੁੱਖ ਮੰਦੇ ਕੰਮਾਂ ਨੂੰ ਫਟਾਫਟ ਉੱਠ ਕੇ ਖਲੋ ਜਾਂਦਾ। ਨਾਮ ਕੀ ਬੇਲਾ ਪੈ ਪੈ ਸੋਇਆ। ਤੇ ਜੇ ਚੰਗੀ ਗੱਲ ਕਰੋ, ਫਿਰ ਕੇਸਲ ਮਾਰ ਲੈਂਦਾ, ਸੌਂ ਜਾਂਦਾ, ਫਿਰ ਇਗਨੋਰ ਕਰਦਾ ਉਹਨੂੰ। ਮਾੜੀ ਗੱਲ ਧਿਆਨ ਨਾਲ ਸੁਣਦਾ ਤੇ ਚੰਗੀ ਗੱਲ ਨੂੰ ਛੱਡ ਦਿੰਦਾ, ਪਾਸਾ ਵੱਟ ਲੈਂਦਾ ਉਹਦੇ।
ਅਉਸਰ ਆਪਣਾ ਬੁਝੈ ਨਾ ਇਆਨਾ।
ਬੇਸਮਝ ਮਨੁੱਖ ਇਹ ਨਹੀਂ ਸਮਝਦਾ ਕਿ ਮਨੁੱਖਾ ਜੀਵਨ ਹੀ ਆਪਣਾ ਅਸਲ ਮੌਕਾ ਹੈ, ਜਦੋਂ ਪ੍ਰਭੂ ਨੂੰ ਯਾਦ ਕੀਤਾ ਜਾ ਸਕਦਾ।
ਮਾਇਆ ਮੋਹ ਰੰਗ ਲਪਟਾਨਾ। ਰਹਾਉ।
ਮੂਰਖ ਮਨੁੱਖ ਮਾਇਆ ਦੇ ਮੋਹ ਦੀ ਲਗਨ ਵਿੱਚ ਮਸਤ ਰਹਿੰਦਾ ਹੈ।
ਲੋਭ ਲਹਰ ਕੋ ਬਿਗਸ ਫੂਲ ਬੈਠਾ, ਲੋਭ ਲਹਰ ਕੋ ਬਿਗਸ ਫੂਲ ਬੈਠਾ।
ਅੰਦਰ ਉੱਠ ਰਹੀ ਲੋਭ ਦੀ ਲਹਿਰ ਦੇ ਕਾਰਨ ਮਾਇਆ ਲਾਭ ਦੀ ਆਸ ਤੇ ਖੁਸ਼ ਹੋ ਕੇ ਫੁੱਲ ਫੁੱਲ ਕੇ ਬੈਠਦਾ ਹੈ।
ਸਾਧ ਜਨਾਂ ਕਾ ਦਰਸ਼ਨ ਨਾ ਡੀਠਾ।
ਕਦੇ ਸੰਤ ਜਨਾਂ ਦਾ ਦਰਸ਼ਨ ਵੀ ਨਹੀਂ ਕਰਦਾ।
ਕਬਹੂੰ ਨ ਸਮਝੈ ਅਗਿਆਨ ਗਵਾਰਾ।
ਆਤਮਿਕ ਜੀਵਨ ਦੀ ਸੂਝ ਤੋਂ ਸੱਖਣਾ ਮੂਰਖ ਮਨੁੱਖ ਆਪਣੇ ਅਸਲ ਭਲੇ ਦੀ ਗੱਲ ਕਦੇ ਵੀ ਨਹੀਂ ਸਮਝਦਾ।
ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ।
ਮੁੜ ਮੁੜ ਮਾਇਆ ਦੇ ਧੰਦਿਆਂ ਵਿੱਚ ਰੁੱਝਾ ਰਹਿੰਦਾ ਹੈ।
ਬਿਖੈ ਨਾਦ ਕਰਨ ਸੁਣ ਭੀਨਾ।
ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਵਿਸ਼ੇ ਵਿਕਾਰਾਂ ਦੇ ਗੀਤ ਕੰਨੀਂ ਸੁਣ ਕੇ ਖੁਸ਼ ਹੁੰਦਾ ਹੈ। ਹਰ ਜਸ ਸੁਨਤ ਆਲਸ ਮਨ ਕੀਨਾ, ਪਰ ਪਰਮਾਤਮਾ ਦੀ ਸਿਫਤ ਸਲਾਹ ਸੁਣਨੋਂ ਮਨ ਵਿੱਚ ਆਲਸ ਕਰਦਾ ਹੈ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਹੇ ਅੰਨ੍ਹੇ, ਤੂੰ ਅੱਖਾਂ ਨਾਲ ਕਿਉਂ ਨਹੀਂ ਵੇਖਦਾ? ਛੋਡ ਜਾਹਿ ਝੂਠੇ ਸਭ ਧੰਦੇ। ਰਹਾਉ। ਕਿ ਸਾਰੇ ਦੁਨੀਆ ਵਾਲੇ ਧੰਦੇ ਛੱਡ ਕੇ ਆਖਰ ਇੱਥੋਂ ਚਲਾ ਜਾਏਗਾ। ਕਹੁ ਨਾਨਕ ਪ੍ਰਭ ਬਖਸ਼ ਕਰੀਜੈ, ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਮੇਰੇ ਉੱਤੇ ਮਿਹਰ ਕਰ। ਕਰ ਕਿਰਪਾ ਮੋਹਿ ਸਾਧ ਸੰਗ ਦੀਜੈ, ਕਿਰਪਾ ਕਰਕੇ ਮੈਨੂੰ ਗੁਰਮੁਖਾਂ ਦੀ ਸੰਗਤ ਬਖਸ਼। ਤਉ ਕਿਛ ਪਾਈਐ ਜੋ ਹੋਈਐ ਰੇਨਾ। ਸਾਧ ਸੰਗਤ ਵਿੱਚੋਂ ਵੀ ਤਦੋਂ ਹੀ ਕੁਝ ਹਾਸਲ ਕਰ ਸਕੀਦਾ ਹੈ ਜਦੋਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣ ਜਾਈਏ। ਜਿਸੈ ਬੁਝਾਏ ਤਿਸ ਨਾਮ ਲੈਨਾ। ਰਹਾਉ। ਜਿਸ ਮਨੁੱਖ ਨੂੰ ਪਰਮਾਤਮਾ ਚਰਨ ਧੂੜ ਹੋਣ ਦੀ ਸੂਝ ਬਖਸ਼ਦਾ ਹੈ, ਉਹ ਸਾਧ ਸੰਗਤ ਵਿੱਚ ਟਿਕ ਕੇ ਉਸ ਦਾ ਨਾਮ ਸਿਮਰਦਾ ਹੈ, ਉਸ ਨੂੰ ਯਾਦ ਕਰਦਾ ਹੈ, ਸੁਰਤ ਵਿੱਚ ਟਿਕਾਉਂਦਾ ਹੈ। ਸੂਹੀ ਮਹੱਲਾ ਪੰਜਵਾਂ। ਘਰ ਮੈਂ ਠਾਕੁਰ ਨਦਰ ਨ ਆਵੈ, ਰੱਬ ਘਰ ਹੈ, ਹਿਰਦੇ 'ਚ ਬੈਠਾ ਪਰ ਇਹਨੂੰ ਦਿਸਦਾ ਨਹੀਂ। ਗਲ ਮੈਂ ਪਾਹਣ ਲੈ ਲਟਕਾਵੈ, ਗਲ 'ਚ ਪੱਥਰ ਬੰਨ੍ਹੀ ਫਿਰਦਾ ਵੀ ਸ਼ਾਇਦ ਇਹੋ ਹੀ ਭਗਵਾਨ ਨੇ, ਜਿਹੜਾ ਅੰਦਰ ਹੈ ਉਹ ਦਿਸਦਾ ਨਹੀਂ। ਭਰਮੇ ਭੂਲਾ ਸਾਕਤ ਫਿਰਤਾ, ਭੁਲੇਖੇ ਵਿੱਚ ਪਿਆ ਹੋਇਆ ਰੱਬ ਤੋਂ ਟੁੱਟਾ ਮਨੁੱਖ ਭਟਕਣਾ ਵਿੱਚ ਪਿਆ ਰਹਿੰਦਾ ਹੈ ਤੇ ਪਤਾ ਨਹੀਂ ਕਿੱਥੇ ਕਿੱਥੇ ਫਿਰਦਾ ਹੈ। ਨੀਰ ਬਿਰੋਲੈ ਖਪ ਖਪ ਮਰਤਾ। ਰਹਾਉ। ਪਾਣੀ ਰਿੜਕ ਰਿਹਾ, ਪਾਣੀ 'ਚ ਮਧਾਣੀ ਪਾ ਕੇ ਬੈਠਾ ਤੇ ਦਿਨ ਰਾਤ ਦੁਖੀ ਹੋਈ ਜਾਂਦਾ, ਪ੍ਰਾਪਤੀ ਕੁਝ ਨਹੀਂ ਹੋਣੀ, ਕਿਉਂਕਿ ਪਾਣੀ 'ਚ ਮਧਾਣੀ ਪਾਇਆਂ, ਪਾਣੀ ਨੂੰ ਰਿੜਕਿਆਂ ਕੀ ਨਿਕਲਣਾ ਹੈ? ਜਿਸ ਪਾਹਣ ਕੋ ਠਾਕੁਰ ਕਹਤਾ, ਸਾਕਤ ਮਨੁੱਖ ਜਿਸ ਪੱਥਰ ਨੂੰ ਪ੍ਰਮਾਤਮਾ ਆਖਦਾ ਸਮਝਦਾ ਰਹਿੰਦਾ, ਉਹ ਪਾਹਣ ਲੈ ਉਸ ਕੋ ਡੁੱਬਤਾ, ਉਹ ਪੱਥਰ ਆਪਣੇ ਉਸ ਪੁਜਾਰੀ ਨੂੰ ਵੀ ਲੈ ਕੇ ਪਾਣੀ ਵਿੱਚ ਡੁੱਬ ਜਾਂਦਾ ਹੈ। ਗੁਨਾਹਗਾਰ ਲੂਣ ਹਰਾਮੀ, ਹੇ ਪਾਪੀ, ਹੇ ਅਕਿਰਤ ਕਣ, ਪਾਹਣ ਨਾਉ ਨ ਪਾਰ ਗਿਰਾਮੀ। ਪੱਥਰ ਦੀ ਬੇੜੀ ਨਦੀ ਤੋਂ ਪਾਰ ਨਹੀਂ ਲੰਘ ਸਕਦੀ, ਪੱਥਰ ਦੀ ਮੂਰਤੀ ਦੀ ਪੂਜਾ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਾ ਸਕਦੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਗੁਰੂ ਨੂੰ ਮਿਲ ਕੇ, ਹੇ ਨਾਨਕ, ਜਿਹਨੇ ਪ੍ਰਮਾਤਮਾ ਨੂੰ ਸਮਝ ਲਿਆ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ, ਜਲ ਥਲ ਮਹੀਅਲ ਪੂਰਨ ਬਿਧਾਤਾ, ਉਹਨੂੰ ਸਮਝ ਲੱਗ ਜਾਂਦੀ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਹਰ ਥਾਂ ਤੇ, ਹਰ ਵੇਲੇ, ਹਰ ਜਗ੍ਹਾ ਤੇ ਵਸਦਾ ਹੈ।